ਮੁਕੇਰੀਆਂ 'ਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਾਰ 'ਚ Blast ਹੋਣ ਦੇ ਨਾਲ ਪੰਜ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਦੇ ਕਿ ਇਹ ਹਾਦਸਾ ਮੁਕੇਰੀਆਂ ਦੇ ਵਿੱਚ ਉਸ ਵੇਲੇ ਵਾਪਰਿਆ ਜਦੋਂ ਕਾਰ ਦੀ ਟੈਂਕਰ ਦੇ ਨਾਲ ਭਿਆਨਕ ਟੱਕਰ ਹੋ ਗਈ ਤੇ ਕਾਰ ਦੇ ਵਿੱਚ Blast ਹੋ ਗਿਆ, ਜਿਸ ਦੌਰਾਨ ਚਾਰ ਨੌਜਵਾਨਾਂ ਦੀ ਜਿੰਦਾ ਸੜ ਕੇ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਨੂੰ ਹਸਪਤਾਲ ਲਿਜਾਂਦਿਆਂ ਸਮੇਂ ਉਸ ਦੀ ਮੌਤ ਹੋ ਗਈ। ਉੱਥੇ ਹੀ ਹੁਣ ਇਹਨਾਂ ਨੌਜਵਾਨਾਂ ਦੀ ਪਹਿਚਾਣ ਸਾਹਮਣੇ ਆਈ ਹੈ। ਨੌਜਵਾਨ ਇਹਨਾਂ ਦੇ ਵਿੱਚੋਂ ਜਿਹੜੇ ਚਾਰ ਨੌਜਵਾਨ ਹੈ, ਜਲੰਧਰ ਦੇ ਭਾਰਗਵ ਕੈਂਪ ਦੇ ਰਹਿਣ ਵਾਲੇ ਸਨ ਤਾਂ ਇੱਕ ਜੇਲ੍ਹ ਰੋਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਮ੍ਰਿਤਕ ਦੀ ਉਮਰ ਕਰੀਬ 22 ਤੋਂ 24 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਹ ਨੌਜਵਾਨ ਘਰ ਤੋਂ ਘੁੰਮਣ ਲਈ ਗਏ ਹੋਏ ਸਨ ਕਿ ਰਸਤੇ ਦੇ ਵਿੱਚ ਇਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਗੱਡੀ ਦੀ ਟੈਂਕਰ ਦੇ ਨਾਲ ਭਿਆਨਕ ਟੱਕਰ ਹੋ ਗਈ, ਜਿਸ ਦੇ ਨਾਲ ਕਾਰ ਦੇ ਵਿੱਚ Blast ਹੋਇਆ ਤੇ ਪੰਜ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ ਹੈ। ਇਹਨਾਂ ਨੌਜਵਾਨਾਂ ਦੀ ਪਹਿਚਾਣ ਅਬੀ, ਅੰਕਿਤ, ਇੰਦਰਜੀਤ ਕੌਂਡਲ, ਰਾਜੂ, ਰਿਸ਼ਵ ਮਿਨਹਾਸ ਦੇ ਰੂਪ ਵਿੱਚ ਹੋਈ ਹੈ। ਪੰਜੇ ਹੀ ਬਚਪਨ ਦੇ ਦੋਸਤ ਦੱਸੇ ਜਾ ਰਹੇ ਨੇ ਤੇ ਆਰਐਸਐਸ ਦੇ ਸੇਵਕ ਵੀ ਦੱਸੇ ਜਾ ਰਹੇ ਨੇ। ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਨੌਜਵਾਨ ਘੁੰਮਣ ਲਈ ਗਏ ਹੋਏ ਸਨ ਕਿ ਰਸਤੇ ਦੇ ਵਿੱਚ ਇਹ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ ਦੇ ਵਿੱਚ ਪੰਜ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ।
ਠੀਕ ਹੈ ਜੀ, ਮੈਂ ਉਹਦਾ ਮਾਸੜ ਹਾਂ। ਉਹ ਕਿਤੇ ਕੱਲ੍ਹ ਇੱਧਰੋਂ ਕਿਤੇ ਗਏ ਨੇ, ਵਿਆਹ 'ਤੇ ਗਏ ਆ।
ਜੀ।
ਵਿਆਹ 'ਤੇ ਗਏ ਆ, ਸਾਨੂੰ ਮੁੰਡਾ ਕਹਿੰਦਾ ਵਿਆਹ ਜਾਣਾ ਸੀ ਕਿ ਚਲੋ ਜਾਂਦੇ ਆ।
ਜੀ।
ਸਾਨੂੰ ਕਰੀਬ 11:30 ਵਜੇ ਸਾਨੂੰ ਫੋਨ ਆਇਆ ਵਾ ਵੀ ਇੱਦਾਂ ਦਾ ਹਸਪਤਾਲ ਤੋਂ ਵੀ ਪੁਲਿਸ ਵਾਲਿਆਂ ਦਾ ਵੀ ਇਹ ਤੁਹਾਡੇ ਬੱਚੇ ਆ, ਤੁਸੀਂ ਆਓ ਵੀ ਮਤਲਬ ਆ ਕੇ ਦੇਖੋ ਤੁਹਾਡਾ ਐਕਸੀਡੈਂਟ ਜਿਹਾ ਹੋਇਆ।
ਜੀ।
ਜਦੋਂ ਉੱਥੇ ਜਾ ਕੇ ਗਏ ਆ, ਮੇਰਾ ਮਤਲਬ ਸੰਧੂ ਸਾਹਿਬ ਆ, ਉੱਥੇ ਰਾਤ ਨੂੰ ਗਏ ਆ, ਉੱਥੇ ਜਾ ਕੇ ਦੇਖਿਆ, ਉਹਨਾਂ ਨੇ ਕਿਹਾ ਵੀ ਇਹ ਡੈੱਡ ਬੱਚੇ ਤੁਹਾਡੇ ਡੈੱਡ ਹੋ ਗਏ।
ਅੱਛਾ ਜੀ।
ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਜਾ ਕੇ ਪੂਰਾ, ਹਾਂ ਵੀ ਉਹਨਾਂ ਨੂੰ ਮੈਂ ਹਜੇ ਇੱਥੇ ਹੀ ਹਾਂ, ਉਹ ਹਜੇ ਵੀ ਉੱਥੇ ਹੀ ਹੈਗੇ ਨੇ ਵੀ ਜਾ ਕੇ ਹਸਪਤਾਲ ਦੇ ਵਿੱਚ ਥਾਣੇ ਦੇ 6 'ਚ ਹੈਗੇ ਨੇ।
ਜੀ।
ਹਜੇ ਤੱਕ ਸਾਨੂੰ ਕੁਛ ਵੀ ਨਹੀਂ ਪਤਾ ਲੱਗਿਆ ਹੈਗਾ ਪੂਰਾ ਰਾਤ ਨੂੰ।
ਕਿ ਕਿੰਨੇ ਜਾਣੇ ਸੀ, ਇਹ ਕਿੱਥੇ ਜਾ ਰਹੇ ਸੀ?
ਇਹ ਭਾਜੀ ਸਾਨੂੰ ਇੰਨਾ ਵੀ ਨਹੀਂ ਪਤਾ ਹੈਗਾ ਵੀ ਉੱਧਰ ਕੋਈ ਵਿਆਹ ਸੀ, ਜਿੱਦਾਂ ਦਸੂਹੇ ਮੁਕੇਰੀਆਂ ਅੱਗੇ ਕਿਤੇ ਵਿਆਹ ਸੀ, ਉੱਧਰ ਜਾ ਰਹੇ।
ਵਿਆਹ ਤੋਂ ਵਾਪਸ ਆ ਰਹੇ ਸੀ ਬਸ।
ਹਾਂ, ਉੱਧਰੋਂ ਵਿਆਹ ਤੋਂ ਵਾਪਸ ਆ ਰਹੇ ਸੀ, ਸੋਰੀ,
ਅੱਛਾ ਜੀ।
ਐ ਸਮਝ ਵਾਪਸ ਆਉਂਦੇ ਸੀ।
ਵਿਆਹ ਤੋਂ ਵਾਪਸ ਆ ਰਹੇ ਸੀ।
ਕਿੰਨੇ ਸਾਲ ਦੀ ਬੱਚੇ ਦੀ ਉਮਰ ਹੈ, ਕੀ ਨਾਮ ਹੈਗਾ?
ਇਹਦੀ ਹਾਂ।
ਇੱਕ ਦਾ ਨਾਮ ਅਭੀ ਹੈਗਾ ਜਿਹੜਾ ਇੱਥੇ ਹੈਗਾ,
ਹਾਂ, ਮੁੰਡਾ ਸਾਡੇ ਦਾ ਅਭੀ ਨਾਂ ਜੀ, ਇਹਦੀ
ਜੀ।
ਅਭੀ ਭਗਤ।
ਉਮਰ ਹੈਗੀ ਹੈ 22 ਸਾਲ।
ਇਹ ਬਾਕੀ ਨਾਲ ਦੋਸਤ ਸੀ ਜਾਂ ਭਰਾ ਸੀ?
ਦੋਸਤ ਹੈ,
ਇਹ ਦੋਸਤ ਨੇ ਸਾਰੇ।
ਅੱਛਾ ਜੀ, ਇੱਕੋ ਜਿਹੇ ਭਾਰਗੋ ਕੈਂਪ ਦੇ ਰਹਿਣ?
ਉਹ ਵੀ 20-22 ਸਾਲ ਦਾ ਹੀ ਹੈ।
ਹਾਂ, ਸਾਰੇ ਭਾਰਤ ਕੈਂਪ ਦੇ ਤਿੰਨ ਮੁੰਡੇ ਇੱਥੇ ਦੇ ਆ,
ਅੱਛਾ ਜੀ।
ਇੱਕ ਗਾਂਧੀ ਕੈਂਪ ਦਾ,
ਇੱਕ ਗਾਂਧੀ ਕੈਂਪ ਦਾ, ਇੱਕ ਹੋਰ ਕਬੀਰ ਨਗਰ ਦਾ,
ਅੱਛਾ ਜੀ।
ਨਹੀਂ ਗਾਂਧੀ ਕੈਂਪ ਦਾ ਹੀ ਹੈ।
ਗਾਂਧੀ ਕੈਂਪ ਦੇ ਪੰਜ ਜਾਣੇ।
ਅੱਛਾ, ਇਹ ਪਤਾ ਲੱਗਿਆ ਕਿੱਦਾਂ ਹਾਦਸਾ ਹੋਇਆ?
ਸਾਨੂੰ ਭਾਜੀ ਕੁਛ ਵੀ ਨਹੀਂ ਪਤਾ ਲੱਗਿਆ।
ਅਸੀਂ ਤਾਂ ਸੁਣਿਆ ਵੀ ਮਤਲਬ ਕਿਸੇ ਗੱਡੀ ਦੇ ਨਾਲ ਵੱਜਿਆ ਤੇ ਗੱਡੀ ਦੂਜੇ ਪਾਸੇ ਟੈਂਕਰ ਆਇਆ, ਉਹਨੇ ਚੜ੍ਹਾਤੀ, ਇਹ ਸੁਣਿਆ ਆਪਾਂ।
ਜੀ। ਅੱਛਾ ਜੀ।
ਤੇ ਕੰਮ ਕੀ ਕਰਦਾ ਸੀ?
ਮੁੰਡਾ ਮੈਨੇਜਮੈਂਟ ਦਾ, ਹੋਟਲ ਮੈਨੇਜਮੈਂਟ ਦਾ ਕੰਮ ਕਰਦਾ।
ਹੋਟਲ ਮੈਨੇਜਮੈਂਟ ਦਾ। ਅੱਛਾ, ਤੇ ਗੱਲ ਕਰੀਏ ਘਰ ਦੀ ਫੈਮਿਲੀ ਕਿੱਦਾਂ, ਫੈਮਿਲੀ 'ਚ ਕੌਣ ਕੌਣ ਸੀ ਇਹਨਾਂ ਦੇ?
ਉਹਦੀ ਦੋ, ਇੱਕੋ ਬੇਟਾ ਹੈਗਾ,
ਅੱਛਾ, ਕੱਲਾ ਕੱਲਾ ਸੀ।
ਕੱਲਾ ਕੱਲਾ ਬਹੁਤ।
ਇੱਕ ਸਿਸਟਰ ਹੈ, ਮਾਂ ਪਿਓ ਬਸ।
ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਦਾ ਹਾਂ ਵੀ ਇਹ ਕਿਹੜਾ ਹਾਦਸਾ ਹੋਇਆ?
ਇਹ 11 ਕੁ ਵਜੇ ਸਾਨੂੰ ਪਤਾ ਲੱਗਿਆ ਰਾਤ ਦੇ।
ਰਾਤ ਦੇ 11 ਵਜੇ।
ਇਹ ਸਾਡੇ ਸਵੈਮ ਸੇਵਕ ਸੀ ਜੀ, RSS ਦੇ ਨਾਲ ਜੁੜੇ ਸੀ ਸਾਰੇ ਬੱਚੇ ਔਰ ਬਚਪਨ ਤੋਂ ਹੀ ਇਹ ਸ਼ਾਖਾ 'ਤੇ ਆਉਂਦੇ ਸੀਗੇ ਔਰ ਇਹ ਸਾਰੇ ਆਪਸ ਦੇ ਵਿੱਚ ਸਵੈਮ ਸੇਵਕ ਇਕੱਠੇ ਹੀ ਰਹਿੰਦੇ ਸੀਗੇ।
ਅੱਛਾ ਜੀ।
ਅਤੇ ਕੱਲ੍ਹ ਇਹ ਗਏ ਆ, ਮੈਰਿਜ 'ਤੇ ਸੀਗੇ ਸਾਰੇ ਇਕੱਠੇ, ਅਤੇ ਉਸ ਤੋਂ ਬਾਅਦ ਵਿੱਚ ਸ਼ਾਮ ਨੂੰ ਕੋਈ ਦੋਸਤ ਦੋਸਤ ਕਹਿੰਦੇ ਵੀ ਚਲੋ ਆਪਾਂ ਚੱਲਦੇ ਹਾਂ ਘੁੰਮਣ ਫਿਰਨ ਵਾਸਤੇ।
ਹੂੰ।
ਇੱਥੇ ਘੁੰਮਣ ਵਾਸਤੇ ਹੀ ਗਏ ਆ ਅਤੇ ਰਸਤੇ ਦੇ ਵਿੱਚ ਜਿਹੜੀ ਇਹ ਦੁਰਘਟਨਾ ਜਿਹੜੀ ਹੈ, ਜਿਹਨੂੰ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਸਾਡੇ ਕੋਲੋਂ, ਅਤੇ ਪਤਾ ਲੱਗਿਆ ਰਾਤ ਨੂੰ ਵੀ ਇੱਦਾਂ ਐਕਸੀਡੈਂਟ ਹੋ ਗਿਆ। ਟਰੱਕ ਨੇ ਮਾਰੀ ਸਾਈਡ, ਗੱਡੀ ਅਨਿਯੰਤਰਿਤ ਹੋ ਕੇ ਤਾਂ ਦੂਸਰੇ ਪਾਸੇ ਚਲੇ ਗਈ। ਸਾਹਮਣੇ ਉਹ ਟੈਂਕਰ ਆ ਰਿਹਾ ਸੀਗਾ ਅਤੇ ਉਹਦੀ ਚਪੇਟ 'ਚ ਆ ਕੇ ਅਤੇ Blast ਹੋ ਗਿਆ।
ਕਿੰਨੇ ਜਾਣੇ ਸੀ, ਕਿੱਥੇ ਦੇ ਆ, ਕੀ ਕੀ ਨਾਮ ਹੈਗਾ?
ਇੱਕ ਹੈ ਜੀ ਆਪਣੇ ਇੰਦਰਜੀਤ ਜੀ ਹੈ ਸਾਡੇ, ਇੰਦਰਜੀਤ ਜੀ, ਅੰਕਿਤ ਜੀ, ਰਾਜੂ ਜੀ ਔਰ ਅਭੀ ਜੀ, ਔਰ ਇੱਕ ਹੋਰ ਇਹਨਾਂ ਦਾ ਦੋਸਤ ਸੀ, ਜੇਲ੍ਹ ਰੋਡ ਦੇ ਪੋਲ ਸੀ, ਮੈਨੂੰ ਉਹਨਾਂ ਦਾ ਨਾਮ ਦਾ ਨਹੀਂ ਪਤਾ ਵੈਸੇ।
ਕਿੰਨੇ ਜਾਣੇ ਸੀ ਟੋਟਲ?
ਇਹ 5 ਜਣੇ ਸੀਗੇ ਟੋਟਲ ਕਰਦੇ।
ਜੀ, ਤੇ ਭਾਰਗੋ ਕੈਂਪ ਦੇ ਕਿੰਨੇ ਨੌਜਵਾਨ ਸੀ?
4 ਜਿਹੜੇ ਬੱਚੇ ਆ ਉਹ ਸਾਡੇ ਭਾਰਗੋ ਕੈਂਪ ਦੇ ਹੀ ਆ।
ਕੰਮ ਕੀ ਕਰਦੇ ਸੀ?
ਇਹ ਸਾਰੇ ਹੀ ਪਹਿਲੇ ਤਾਂ ਇਹ ਸਟੂਡੈਂਟ ਸੀ, ਪਰ ਹੁਣ ਟਾਈਮ ਟੂ ਟਾਈਮ ਆਪਣੇ ਆਪਣੇ ਕੰਮਾਂ ਦੇ ਵਿੱਚ ਜਿਹਨੂੰ ਜੋ ਵੀ ਕੰਮ ਮਿਲ ਰਿਹਾ ਸੀਗਾ ਉਹ ਕਰ ਰਿਹਾ ਸੀਗਾ। ਰਾਜੂ ਜੀ ਦਿਲਕੁਸ਼ਾ ਮਾਰਕੀਟ ਵਿੱਚ ਕੋਈ ਸ਼ਾਇਦ ਹੋਲਸੇਲਰ ਦੇ ਕੋਲ ਮੈਡੀਕਲ ਦੇ ਵਿੱਚ ਉੱਥੇ ਕਰਦੇ ਸੀਗੇ। ਅਭੀ ਜੀ ਇਹ ਸ਼ਾਇਦ ਇਹਨਾਂ ਦਾ ਨਾ ਕੋਈ ਉਹ ਸੀਗਾ ਜਿੱਦਾਂ ਸ਼ੈਫ ਟਾਈਪ ਹੁੰਦਾ ਨਾ, ਇਹ ਇਸ ਤਰ੍ਹਾਂ ਦਾ ਕੋਈ ਕੰਮ ਕਰਦੇ ਸੀਗੇ ਕਿਸੇ ਦੇ ਨਾਲ। ਅਤੇ ਜਿਹੜੇ ਇੰਦਰਜੀਤ ਜੀ ਸੀਗੇ ਇਹ ਸਟੂਡੈਂਟ ਸੀ, ਅਤੇ ਜਿਹੜੇ ਆਪਣੇ ਅੰਕਿਤ ਜੀ ਹੈ ਇਹ ਵੀ ਹੁਣ ਕੁਛ ਨਾ ਕੁਛ ਜੋ ਉਹਨਾਂ ਦਾ ਕੋਈ ਕੰਮ ਸੀਗਾ ਉਹ ਕਰ ਰਹੇ ਸੀਗੇ। ਔਰ ਇਹ ਬਹੁਤ ਮੰਦਭਾਗੀ ਘਟਨਾ ਔਰ ਰਾਸ਼ਟਰੀ ਸਵੈਮ ਸੇਵਕ ਸੰਘ ਨੂੰ ਇਹਦਾ ਬਹੁਤ ਵੱਡਾ ਘਾਟਾ ਜਿਹੜਾ ਉਹ ਸਾਨੂੰ ਹੋਇਆ ਇਹਨਾਂ ਬੱਚਿਆਂ ਦੇ ਜਾਂਦੇ ਨਾਲ।